ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। Gurmeet Boutique ਦੇ ਉੱਪਰ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਵਾਲੀ ਜੋ ਵੀਡੀਓ ਹੋਏਗੀ ਜੀ, cotrize ਦੇ ਮੈਚਿੰਗ ਸੂਟਾਂ ਦੇ ਉੱਪਰ ਹੋਏਗੀ ਜੀ। ਸਾਰੀ ਵੀਡੀਓ ਦੇ ਵਿੱਚ ਤੁਹਾਨੂੰ cotrize ਦੇ ਸੂਟ ਮਿਲਣਗੇ, ਵਿਦ ਦੁਪੱਟਾ ਤੁਹਾਨੂੰ ਜਿਹੜੇ ਹੈਗੇ ਉਹ ਆਪਾਂ ਸੂਟ ਦੇਵਾਂਗੇ ਜੀ, ਬਹੁਤ ਹੀ ਘੱਟ ਪ੍ਰਾਈਸ ਦੇ ਵਿੱਚ। ਸਾਰੇ ਦੇ ਸਾਰੇ ਬ੍ਰਾਂਡਡ ਰਹਿਣ ਵਾਲੇ ਹੋਣਗੇ ਜੀ। ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਅਸੀਂ ਆਪਣੇ ਬੁਟੀਕ ਦੀ ਲੋਕੇਸ਼ਨ ਮੈਂਸ਼ਨ ਕਰਨਾ ਚਾਹਾਂਗੇ। ਅਸੀਂ ਵਿਲੇਜ ਪੱਤੋ ਹੀਰਾ ਸਿੰਘ, ਡਿਸਟ੍ਰਿਕਟ ਮੋਗਾ, ਨੀਅਰ ਨਿਹਾਲ ਸਿੰਘ ਵਾਲਾ। ਜਿਹੜੀਆਂ ਵੀ ਭੈਣਾਂ ਵਿਜ਼ਿਟ ਕਰਕੇ ਕੱਪੜਾ ਬਾਈ ਕਰਨਾ ਚਾਹੁੰਦੀਆਂ ਨੇ, ਉਹ ਸਾਡੇ ਦਿੱਤੇ ਹੋਏ WhatsApp number ਉੱਪਰ ਸਾਡੇ ਤੋਂ ਮੈਸੇਜ ਕਰਕੇ ਲੋਕੇਸ਼ਨ ਲੈ ਕੇ ਆਪਣੇ ਲਈ ਸੋਹਣੇ ਸੋਹਣੇ ਸੂਟ ਆ ਜਿਹੜੇ ਉਹ ਬਾਈ ਕਰ ਸਕਦੀਆਂ ਨੇ ਜੀ। ਸੋ ਸਟਾਰਟ ਕਰਦੇ ਹਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਸਭ ਤੋਂ ਪਹਿਲਾਂ ਜੋ ਦਿਖਾਉਣ ਜਾ ਰਹੇ ਹੈਗੇ ਹਾਂ, ਤੁਹਾਨੂੰ ਮਿਲਣਗੇ ਜੀ R TEX brand ਦੇ ਹੋਣਗੇ, cotrize ਦੇ ਸੂਟ ਹੋਣਗੇ। ਬੜਾ ਹੀ ਸੋਹਣਾ ਜਿਹਾ print ਹੈਗਾ ਜੀ, ਸੋਬਰ ਤੇ ਸਰਦਾਰੀ ਜਿਹਾ, ਸੈਲਫ print ਬਾਟਮ ਦੇ ਨਾਲ ਤੁਹਾਨੂੰ ਮਿਲਣ ਵਾਲੇ ਪੀਸ ਹੋਣਗੇ ਜੀ। ਸਭ ਤੋਂ ਪਹਿਲਾਂ ਜੋ ਤੁਹਾਨੂੰ ਪੀਸ ਮਿਲੇਗਾ ਜੀ, ਪਹਿਲਾਂ ਆਪਾਂ ਜਿਹੜਾ ਹੈਗਾ ਲੋਗੋ ਤੁਹਾਨੂੰ ਚੈੱਕ ਕਰਵਾ ਦਿੰਨੇ ਆ ਜੀ। ਲਓ ਜੀ, R TEX brand ਦਾ ਹੋਏਗਾ ਜੀ। ਬਹੁਤ ਹੀ ਪਿਆਰਾ ਜਿਹਾ ਸਟੱਫ ਹੈਗਾ, ਸੌਫਟ ਸਟੱਫ ਹੈ ਜੀ ਬਿਲਕੁਲ। ਲਓ ਜੀ, ਬਹੁਤ ਹੀ ਪਿਆਰਾ ਔਰ ਸੌਫਟ ਸਟੱਫ ਤੁਹਾਨੂੰ ਮਿਲੇਗਾ ਜੀ। print ਵੀ ਬਹੁਤ ਹੀ ਜ਼ਿਆਦਾ ਬਾਕਮਾਲ print ਹੈਗੇ ਆ ਜੀ। ਲਓ ਜੀ, ਨਾਲ ਤੁਹਾਨੂੰ ਮਿਲੇਗੀ ਸੈਲਫ print ਬਾਟਮ ਜੀ। ਲਓ ਜੀ, ਨਾਲ ਤੁਹਾਨੂੰ ਮਿਲੇਗੀ ਸੈਲਫ print ਬਾਟਮ। cotrize ਦੀ ਹੀ ਤੁਹਾਨੂੰ ਮਿਲੇਗੀ ਬਾਟਮ ਜੀ, cotrize ਦੀ ਹੀ ਤੁਹਾਨੂੰ ਮਿਲੇਗੀ ਸ਼ਰਟ ਜੀ। ਫੁੱਲ ਜਿਹੜਾ ਹੈਗਾ ਸੂਟ ਤੁਹਾਨੂੰ cotrize ਦਾ ਮਿਲੇਗਾ ਜੀ। ਕਲਰ ਬੁਰ ਕੁਛ ਨਹੀਂ ਆਂਦੀ ਹੈਗੀ ਜੀ ਇਸ ਤੇ। ਬਹੁਤ ਹੀ ਵਧੀਆ ਸਟੱਫ ਹੈਗਾ ਔਰ ਬਹੁਤ ਹੀ ਵਧੀਆ ਬ੍ਰਾਂਡ ਦਾ ਜੀ। ਔਰ ਪਲੱਸ ਜੋ print ਹੈਗਾ ਉਹ ਤਾਂ ਬਹੁਤ ਹੀ ਜ਼ਿਆਦਾ ਸੋਹਣਾ ਹੈਗਾ ਜੀ। ਸੈਲਫ print ਤੁਹਾਨੂੰ ਮਿਲਣਗੀਆਂ ਬਾਟਮ ਜੀ cotrize ਦੀਆਂ, ਨਾਲ ਹੀ ਤੁਹਾਨੂੰ ਮਿਲੇਗੀ cotrize ਦੀ ਡਿਜੀਟਲ print ਦੀ ਹੀ ਤੁਹਾਨੂੰ ਮਿਲੇਗੀ ਸ਼ਰਟ ਜੀ। ਐਦਾਂ ਲਓ ਜੀ, ਚੈੱਕ ਕਰੋ, ਤੁਹਾਡਾ ਬਹੁਤ ਹੀ ਸੋਹਣਾ ਜਿਹਾ ਸੂਟ ਹੈ ਜਿਹੜਾ ਸੋਬਰ ਦੀ ਲੁੱਕ ਦਾ ਉਹ ਰੈਡੀ ਹੋ ਜਾਣਾ ਜੀ। ਮਾਰਕੀਟ ਦੇ ਵਿੱਚ ਇਹਨਾਂ ਦਾ ਪ੍ਰਾਈਸ ਹੈਗਾ ਸਤਾਰਾਂ ਸੌ, ਸਾਢੇ ਸਤਾਰਾਂ ਸੌ ਜਾਂ ਅਠਾਰਾਂ ਸੌ ਰੁਪਏ, ਬਟ ਆਪਾਂ ਦੇ ਰਹੇ ਹਾਂ ਚੌਦਾਂ ਸੌ ਪੰਜਾਹ ਰੁਪਏ ਦੇ ਵਿੱਚ ਤੁਹਾਨੂੰ ਕੰਪਲੀਟ ਸੂਟ ਜੀ। ਲਓ ਜੀ, ਚੌਦਾਂ ਸੌ ਪੰਜਾਹ ਰੁਪਏ ਦੇ ਵਿੱਚ ਤੁਸੀਂ ਲੈ ਸਕਦੇ ਹੋ ਕੰਪਲੀਟ ਸੂਟ ਜੀ। ਐਦਾਂ ਜਿਹੜਾ ਤੁਹਾਡਾ ਹੈਗਾ ਸੂਟ, ਬੜਾ ਹੀ ਪਿਆਰੀ ਜਿਹੀ ਲੁੱਕ ਦਾ ਸੂਟ ਆ ਜਿਹੜਾ ਉਹ ਸੈਮੀ ਫਾਰਮਲ ਜਿਹੜੇ ਸੂਟ ਆਪਣੇ ਉਹ ਰੈਡੀ ਹੋ ਜਾਣੇ ਆ ਜੀ। ਲਓ ਜੀ, ਸ਼ਰਟ ਦੇ ਵਿੱਚ ਤੁਹਾਨੂੰ ਜਿਹੜੀ ਹੈਗੀ ਛੋਟੀ ਬੂਟੀ ਮਿਲੇਗੀ ਜੀ ਸ਼ਰਟ ਨਾਲ ਦੀ, ਬਾਟਮ ਦੇ ਵਿੱਚ ਸੌਰੀ। ਤੁਸੀਂ ਇਹ ਜਿਹੜਾ ਸਾਢੇ ਚੌਦਾਂ ਸੌ ਰੁਪਏ ਯਾਨੀ ਕਿ ਚੌਦਾਂ ਸੌ ਪੰਜਾਹ ਰੁਪਏ ਦੇ ਵਿੱਚ ਤੁਸੀਂ ਆਪਣਾ ਸੂਟ ਆ ਜਿਹੜਾ ਉਹ ਲੈ ਸਕਦੇ ਹੋ ਜੀ। ਇਸ ਦੇ ਵਿੱਚ ਤੁਹਾਨੂੰ ਸੇਮ ਤਿੰਨ ਪੀਸ ਹੋਰ ਮਿਲ ਜਾਣਗੇ ਜੀ। ਸੇਮ ਸੇਮ ਤੁਹਾਨੂੰ ਤਿੰਨ ਤਿੰਨ ਪੀਸ ਆ ਜਿਹੜੇ ਉਹ ਮਿਲ ਜਾਣਗੇ ਜੀ। ਸੇਮ ਤਿੰਨ ਪੀਸ ਤੁਹਾਨੂੰ ਹੋਰ ਮਿਲ ਜਾਣਗੇ ਜੀ। ਲਓ ਜੀ, ਨੈਕਸਟ ਜੋ ਤੁਹਾਨੂੰ ਪੀਸ ਮਿਲੇਗਾ ਜੀ, ਬੜਾ ਹੀ ਪਿਆਰਾ ਜਿਹਾ ਰਸਟ ਕਲਰ ਤੁਹਾਨੂੰ ਮਿਲੇਗਾ ਜੀ। ਰਸਟ ਮਹਿਰੂਨ ਕਲਰ ਦੀ ਤੁਹਾਨੂੰ ਮਿਲੇਗੀ ਸ਼ਰਟ ਜੀ। print ਬਹੁਤ ਹੀ ਸੋਹਣਾ ਹੈਗਾ ਜੀ। ਲਓ ਜੀ, ਬਹੁਤ ਹੀ ਪਿਆਰਾ ਜਿਹਾ print ਹੈਗਾ ਜੀ। ਰਸਟ ਮਹਿਰੂਨ ਕਲਰ ਦੀ ਤੁਹਾਨੂੰ ਮਿਲੇਗੀ ਸ਼ਰਟ ਜੀ ਤੇ ਨਾਲ ਤੁਹਾਨੂੰ ਜਿਹੜੀ ਹੈਗੀ ਆ ਉਹ ਸਕਿਨ ਟੋਨ ਦੀ, ਜਿਸ ਦੇ ਉੱਪਰ ਰਸਟ ਕਲਰ ਦੀ ਬੂਟੀ ਜਿਹੜੀ ਹੈਗੀ ਉਹ ਤੁਹਾਨੂੰ ਮਿਲੇਗੀ ਜੀ। ਬਹੁਤ ਹੀ ਪਿਆਰਾ ਜਿਹਾ print ਹੈਗਾ ਜੀ। ਸੋਬਰ ਦੀ ਲੁੱਕ ਦੇ ਸੂਟ ਰਹਿਣ ਵਾਲੇ ਆ, ਸੈਮੀ ਫਾਰਮਲ, ਚੌਦਾਂ ਸੌ ਪੰਜਾਹ ਰੁਪਏ ਦੇ ਵਿੱਚ ਤੁਹਾਨੂੰ ਮਿਲ ਜਾਣਾ ਕੰਪਲੀਟ ਸੂਟ ਜੀ। R TEX brand ਦਾ ਹੋਏਗਾ ਜੀ। ਨਾਲ ਜੇਕਰ ਤੁਸੀਂ ਦੁਪੱਟਾ ਲੈਣਾ ਚਾਹੁੰਦੇ ਤਾਂ ਅਸੀਂ ਤੁਹਾਨੂੰ ਰਾਮ ਟੈਕਸ ਬ੍ਰਾਂਡ ਦਾ ਜਿਹੜਾ ਹੈਗਾ ਆ ਉਹ ਦੁਪੱਟਾ ਦੇਵਾਂਗੇ ਚਨੌਨ ਦਾ, ਜੇਕਰ ਤੁਸੀਂ ਲੈਣਾ ਚਾਹੁੰਦੇ ਹੋ ਤਾਂ, ਕਿਉਂਕਿ ਭੈਣਾਂ ਬਹੁਤ ਹੀ ਜ਼ਿਆਦਾ ਮੈਸੇਜ ਕਰਦੀਆਂ ਕਿ ਸਾਨੂੰ ਦੁਪੱਟੇ ਵੀ ਨਾਲ ਹੀ ਮੈਚ ਕਰ ਦਿਆ ਕਰੋ ਜੀ, ਤੁਸੀਂ ਵੀਡੀਓ ਦੇ ਵਿੱਚ ਸਾਨੂੰ ਨਾਲ ਦੁਪੱਟੇ ਦਿਖਾ ਦਿਆ ਕਰੋ ਜੀ। ਚਨੌਨ ਦਾ ਦੁਪੱਟਾ ਹੋਏਗਾ, ਫੋਰ ਸਾਈਡ ਜਿਹੜਾ ਹੈਗਾ ਤੁਹਾਨੂੰ ਇਸ ਤਰੀਕੇ ਦਾ print ਮਿਲਣ ਵਾਲਾ ਜੀ। ਬਹੁਤ ਹੀ ਪਿਆਰਾ ਜਿਹਾ ਦੁਪੱਟਾ ਹੈਗਾ ਜੀ। ਰਸਟ ਕਲਰ ਦਾ ਹੀ ਤੁਹਾਨੂੰ ਸੇਮ ਕਲਰ ਦਾ ਨਾਲ ਮਿਲੇਗਾ ਚਨੌਨ ਦਾ ਖੁੱਲਾ ਡੁੱਲਾ ਦੁਪੱਟਾ ਹੋਏਗਾ ਜੀ। ਪੂਰਾ ਖੁੱਲਾ ਡੁੱਲਾ ਦੁਪੱਟਾ ਜੀ ਚਨੌਨ ਦਾ। ਲਓ ਜੀ, ਬਹੁਤ ਹੀ ਪਿਆਰਾ ਜਿਹਾ ਦੁਪੱਟਾ ਹੈਗਾ, ਸੋਬਰ ਦੀ ਲੁੱਕ ਦਾ ਦੁਪੱਟਾ ਜੀ। ਤਿੰਨ ਸੌ ਰੁਪਏ ਦਾ ਤੁਹਾਨੂੰ ਦੁਪੱਟਾ ਮਿਲੇਗਾ ਜੀ, ਚੌਦਾਂ ਸੌ ਪੰਜਾਹ ਰੁਪਏ ਦਾ ਸੂਟ ਹੈਗਾ ਜੀ। ਜੇਕਰ ਤੁਸੀਂ ਨਾਲ ਦੁਪੱਟਾ ਬਾਈ ਕਰਨਾ ਚਾਹੁੰਦੇ ਆ ਤਾਂ ਕਰ ਸਕਦੇ ਹੋ, ਜੇ ਸਕਿਪ ਕਰਨਾ ਚਾਹੁੰਦੇ ਹੋ ਸਕਿਪ ਵੀ ਕਰ ਸਕਦੇ ਹੋ ਜੀ, ਇਹ ਤੁਹਾਡੀ ਚੁਆਇਸ ਹੈਗੀ ਆ। ਲਓ ਜੀ, ਐਦਾਂ ਤੁਸੀਂ ਜਿਹੜਾ ਹੈਗਾ ਉਹ ਤਿੰਨ ਸੌ ਰੁਪਏ ਦਾ ਦੁਪੱਟਾ ਜੀ ਤੇ ਨਾਲ ਚੌਦਾਂ ਸੌ ਪੰਜਾਹ ਰੁਪਏ ਦਾ ਸੂਟ ਆ ਜਿਹੜਾ ਉਹ ਲੈ ਸਕਦੇ ਹੋ। ਜਿਹੜੀਆਂ ਭੈਣਾਂ ਲੈਣਾ ਚਾਹੁੰਦੀਆਂ ਨੇ ਉਹ ਸਕਰੀਨਸ਼ਾਟ ਲੈ ਕੇ WhatsApp number ਉੱਪਰ ਸੈਂਡ ਕਰਕੇ ਲੈ ਸਕਦੀਆਂ ਨੇ ਜੀ। ਨੈਕਸਟ ਜੋ ਤੁਹਾਨੂੰ ਪੀਸ ਮਿਲੇਗਾ ਜੀ, ਯੈਲੋ ਸ਼ੇਡ ਦੇ ਵਿੱਚ ਮਿਲਣ ਵਾਲਾ ਜੀ। ਲਓ ਜੀ, ਯੈਲੋ ਸ਼ੇਡ ਦੇ ਵਿੱਚ ਤੁਹਾਨੂੰ ਮਿਲੇਗਾ ਜੀ ਪੀਸ, ਬਹੁਤ ਹੀ ਪਿਆਰਾ ਜਿਹਾ ਪੀਸ ਹੈਗਾ ਜੀ। ਨਾਲ ਤੁਹਾਨੂੰ ਮਿਲੇਗੀ ਬਾਟਮ ਜੀ ਸੇਮ ਕਲਰ ਦੀ। ਲਓ ਜੀ, ਸੇਮ ਕਲਰ ਦੀ ਨਾਲ ਤੁਹਾਨੂੰ ਮਿਲੇਗੀ ਬਾਟਮ। ਬਹੁਤ ਹੀ ਪਿਆਰਾ ਜਿਹਾ ਸਟੱਫ ਹੈਗਾ ਜੀ। ਨਾਲ ਜੇਕਰ ਤੁਸੀਂ ਦੁਪੱਟਾ ਅਟੈਚ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਕਰਵਾ ਸਕਦੇ ਹੋ। ਦੁਪੱਟਾ ਅਸੀਂ ਤੁਹਾਨੂੰ ਪ੍ਰੋਪਰ ਜਿਹੜਾ ਹੈਗਾ ਉਹ ਖੋਲ ਕੇ ਚੈੱਕ ਕਰਵਾ ਦਿੰਦੇ ਆ ਜੀ। ਲਓ ਜੀ, ਚਨੌਨ ਦਾ ਦੁਪੱਟਾ ਹੋਏਗਾ ਜੀ। ਲਓ ਜੀ, ਚਨੌਨ ਦਾ ਦੁਪੱਟਾ ਹੋਏਗਾ, ਬੜਾ ਹੀ ਪਿਆਰਾ ਜਿਹਾ print ਰਹਿਣ ਵਾਲਾ ਜੀ ਦੁਪੱਟੇ ਦਾ। ਖੁੱਲਾ ਡੁੱਲਾ ਦੁਪੱਟਾ ਹੋਏਗਾ ਜੀ ਪ੍ਰੋਪਰ। ਲਓ ਜੀ, ਐਦਾਂ ਤੁਸੀਂ ਨਾਲ ਯੈਲੋ ਕਲਰ ਦਾ ਜੇਕਰ ਦੁਪੱਟਾ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਦੁਪੱਟਾ ਵੀ ਲੈ ਸਕਦੇ ਹੋ ਜੀ। ਤਿੰਨ ਸੌ ਰੁਪਏ ਦਾ ਦੁਪੱਟਾ ਹੋਏਗਾ ਜੀ, ਚੌਦਾਂ ਸੌ ਪੰਜਾਹ ਰੁਪਏ ਦਾ ਸੂਟ ਹੋਏਗਾ ਜੀ। ਚੌਦਾਂ ਸੌ ਪੰਜਾਹ ਰੁਪਏ ਦਾ ਸੂਟ ਹੋਏਗਾ, ਤਿੰਨ ਸੌ ਰੁਪਏ ਦਾ ਦੁਪੱਟਾ ਹੋਏਗਾ। ਸਕਿਪ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਕਰ ਸਕਦੇ ਹੋ ਜੀ। ਬਹੁਤ ਹੀ ਪਿਆਰਾ ਜਿਹਾ ਸੂਟ ਹੈਗਾ ਜੀ। ਨੈਕਸਟ ਤੁਹਾਨੂੰ ਔਰੇਂਜ ਸ਼ੇਡ ਮਿਲੇਗਾ ਜੀ ਇਸ ਦੇ ਵਿੱਚ। ਹਾਂਜੀ, ਨੈਕਸਟ ਜੋ ਤੁਹਾਨੂੰ ਮਿਲੇਗਾ ਜੀ ਔਰੇਂਜ ਸ਼ੇਡ, ਬੜਾ ਹੀ ਪਿਆਰਾ ਜਿਹਾ ਸ਼ੇਡ ਹੈਗਾ ਜੀ। ਸਾਰੇ ਕਲਰ ਤੁਹਾਨੂੰ ਇਸ print ਦੇ ਵਿੱਚ ਤੁਹਾਨੂੰ ਮਿਲ ਜਾਣਗੇ ਜੀ, R TEX brand ਦੇ ਹੋਣਗੇ ਜੀ। ਲਓ ਜੀ, ਸੇਮ ਤੁਹਾਨੂੰ ਦੋ ਦੋ ਪੀਸ ਆ ਜਿਹੜੇ ਉਹ ਮਿਲ ਜਾਣੇ ਆ ਜੀ, ਚੈੱਕ ਕਰੋ। ਬਹੁਤ ਹੀ ਪਿਆਰਾ ਜਿਹਾ print ਹੈਗਾ ਜੀ, R TEX brand ਦਾ ਜੀ। ਔਰੇਂਜ ਕਲਰ ਹੋਏਗਾ ਜੀ ਇਹ, ਔਰੇਂਜ ਔਰ ਰੈੱਡ ਔਰੇਂਜ ਕਲਰ ਹੈ ਜੀ। ਨਾਲ ਤੁਹਾਨੂੰ ਮਿਲੇਗੀ ਸੈਲਫ print ਬਾਟਮ ਜੀ। ਸੇਮ ਤੁਹਾਨੂੰ ਦੋ ਦੋ ਪੀਸ ਮਿਲ ਜਾਣਗੇ। ਜਿਹੜੀਆਂ ਭੈਣਾਂ ਸੇਮ ਲੈਣਾ ਚਾਹੁੰਦੀਆਂ ਨੇ ਜੀ, ਸੇਮ ਤੁਹਾਨੂੰ ਦੋ ਦੋ ਪੀਸ ਮਿਲ ਜਾਣੇ ਆ ਜੀ। ਲਓ ਚੈੱਕ ਕਰੋ ਜੀ, ਨਾਲ ਮਿਲੇਗੀ ਤੁਹਾਨੂੰ ਸੈਲਫ print ਬਾਟਮ ਜੀ।
ਲਓ ਜੀ, ਐਦਾਂ ਜਿਹੜਾ ਹੈਗਾ ਆ ਤੁਸੀਂ ਸਕਰੀਨਸ਼ਾਟ ਲੈ ਕੇ WhatsApp number ਉੱਪਰ ਸੈਂਡ ਕਰਕੇ ਆਪਣੇ ਲਈ ਬੁਕਿੰਗ ਕਰ ਸਕਦੇ ਹੋ ਜੀ। ਨਾਲ ਜੇਕਰ ਤੁਸੀਂ ਰਾਮਟੈਕਸ ਦੀ ਸ਼ਾਲ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਸ਼ਾਲ ਵੀ ਲੈ ਸਕਦੇ ਹੋ ਜੀ। ਲਓ ਜੀ, ਨਾਲ ਤੁਹਾਨੂੰ ਰੈੱਡ ਕਲਰ ਦੀ ਜਿਹੜੀ ਸ਼ਾਲ ਆ ਉਹ ਮਿਲ ਜਾਏਗੀ ਜੀ। ਖੁੱਲੀ ਡੁੱਲੀ, ਪੂਰੀ ਖੁੱਲੀ ਡੁੱਲੀ ਸ਼ਾਲ ਤੁਹਾਨੂੰ ਮਿਲੇਗੀ ਜੀ। ਲਓ ਜੀ, ਪੂਰੀ ਸ਼ਾਲ ਤੁਹਾਨੂੰ ਖੋਲ ਕੇ ਚੈੱਕ ਕਰਵਾ ਦਿੰਦੇ ਆ ਜੀ। ਜੇਕਰ ਤੁਸੀਂ ਕੱਲੀ ਸ਼ਾਲ ਵੀ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਕੱਲੀ ਸ਼ਾਲ ਵੀ ਲੈ ਸਕਦੇ ਹੋ ਜੀ। ਲਓ ਜੀ, ਲਓ ਜੀ, ਬਹੁਤ ਹੀ ਵੱਡੀ ਖੁੱਲੀ ਡੁੱਲੀ ਸ਼ਾਲ ਹੋਏਗੀ ਜੀ। ਚੈੱਕ ਕਰ ਲਓ ਜੀ, ਰਾਮਟੈਕਸ ਬ੍ਰਾਂਡ ਦੀ ਹੋਏਗੀ। ਚਾਰ ਸੌ ਰੁਪਏ ਦੇ ਵਿੱਚ ਤੁਹਾਨੂੰ ਸ਼ਾਲ ਮਿਲੇਗੀ ਜੀ। ਚੌਦਾਂ ਸੌ ਪੰਜਾਹ ਰੁਪਏ ਦਾ ਤੁਹਾਨੂੰ ਮਿਲੇਗਾ ਸੂਟ। ਜੇਕਰ ਤੁਸੀਂ ਐਦਾਂ ਲੈਣਾ ਚਾਹੁੰਦੇ, ਐਦਾਂ ਵੀ ਲੈ ਸਕਦੇ ਹੋ। ਜੇਕਰ ਕੱਲਾ ਸ਼ਾਲ ਬਾਈ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਕੱਲਾ ਸ਼ਾਲ ਵੀ ਬਾਈ ਕਰ ਸਕਦੇ ਹੋ ਜੀ। ਸੂਟ ਸਕਿਪ ਕਰਨਾ ਚਾਹੁੰਦੇ ਆ, ਉੱਦਾਂ ਵੀ ਕਰ ਸਕਦੇ ਹੋ। ਤੁਹਾਡੇ ਲਈ ਆਪਸ਼ਨ ਹੈਗੀ ਹੈ, ਚੁਆਇਸ ਹੈ ਜੀ ਤੁਹਾਡੀ। ਤੁਹਾਨੂੰ ਸੇਮ print ਦੇ ਵਿੱਚ, ਸੇਮ ਕਲਰ ਦੇ ਵਿੱਚ ਦੋ ਦੋ ਪੀਸ ਆ ਜਿਹੜੇ ਸੇਮ ਮਿਲਣਗੇ ਜੀ। ਤੁਹਾਨੂੰ ਕਈਆਂ ਦੇ ਵਿੱਚ ਤਿੰਨ ਤਿੰਨ ਪੀਸ ਵੀ ਜਿਹੜੇ ਹੈਗੇ ਉਹ ਤੁਹਾਨੂੰ ਸੇਮ ਮਿਲ ਜਾਣਗੇ ਜੀ। ਸੇਮ ਪੀਸ ਤੁਹਾਨੂੰ ਮਿਲ ਜਾਣੇ ਆ ਜੀ। ਲਓ ਜੀ, ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਇਸ ਦੇ ਵਿੱਚ ਕਲਰ ਆ ਗਿਆ ਯੈਲੋ। ਲਓ ਜੀ, ਸੇਮ ਤੁਹਾਨੂੰ ਜਿਹੜਾ ਹੈਗਾ ਉਹ ਯੈਲੋ ਸ਼ੇਡ ਮਿਲ ਜਾਣਾ ਹੈ ਜੀ। ਲਓ ਜੀ, ਐਦਾਂ ਜਿਹੜਾ ਇਸ ਦਾ print ਹੈਗਾ, print ਹੈਗਾ ਬਹੁਤ ਹੀ ਸੋਹਣਾ ਜੀ। ਪਹਿਲੀ ਨਜ਼ਰ ਦੇ ਵਿੱਚ ਹੀ ਸਭ ਨੂੰ ਪਸੰਦ ਆਉਣ ਵਾਲਾ print ਹੈ ਜੀ। ਲਓ ਜੀ, ਨਾਲ ਤੁਹਾਨੂੰ ਮਿਲੇਗੀ ਜੀ ਬੂਟੀ ਵਾਲੀ ਬਾਟਮ ਜੀ। ਲਓ ਜੀ, ਬਹੁਤ ਹੀ ਪਿਆਰਾ ਜਿਹਾ print ਹੈਗਾ ਜੀ। ਲਓ ਜੀ, ਚੌਦਾਂ ਸੌ ਪੰਜਾਹ ਰੁਪਏ ਦੇ ਵਿੱਚ ਤੁਹਾਨੂੰ ਮਿਲੇਗਾ ਸੂਟ। ਜੇਕਰ ਤੁਸੀਂ ਨਾਲ ਦੁਪੱਟਾ ਅਟੈਚ ਕਰਵਾਉਣਾ ਚਾਹੁੰਦੇ ਹੋ ਤਾਂ ਨਾਲ ਤੁਸੀਂ ਦੁਪੱਟਾ ਵੀ ਅਟੈਚ ਕਰਵਾ ਸਕਦੇ ਹੋ ਜੀ ਯੈਲੋ ਕਲਰ ਦਾ। ਇਹਦੇ ਨਾਲ ਦੇ ਤੁਹਾਨੂੰ ਕਾਫੀ ਪੀਸ ਆ ਜਿਹੜੇ ਉਹ ਮਿਲ ਜਾਣੇ ਆ ਜੀ ਦੁਪੱਟਿਆਂ ਦੇ। ਜੇਕਰ ਤੁਸੀਂ ਇਕੱਲੇ ਦੁਪੱਟੇ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਇਕੱਲੇ ਦੁਪੱਟੇ ਵੀ ਲੈ ਸਕਦੇ ਹੋ ਜੀ। ਐਦਾਂ ਤੁਸੀਂ ਕੰਪਲੀਟ ਸੂਟ ਲੈਣਾ ਚਾਹੁੰਦੇ ਹੋ ਤਾਂ ਕੰਪਲੀਟ ਸੂਟ ਵੀ ਲੈ ਸਕਦੇ ਹੋ ਜੀ। ਯੈਲੋ ਸ਼ੇਡ ਸੀ। ਨੈਕਸਟ ਤੁਹਾਨੂੰ ਇਸ ਦੇ ਵਿੱਚ ਮਿਲੇਗਾ ਜੀ ਪਿੰਕ ਸ਼ੇਡ, ਡਾਰਕ ਪਿੰਕ ਤੁਹਾਨੂੰ ਮਿਲੇਗਾ ਜੀ ਇਸ ਦੇ ਵਿੱਚ। ਲਓ ਜੀ, ਡਾਰਕ ਪਿੰਕ ਕਲਰ ਤੁਹਾਨੂੰ ਇਸ ਦੇ ਵਿੱਚ ਮਿਲੇਗਾ ਜੀ। ਲਓ ਜੀ, ਐਦਾਂ ਜਿਹੜਾ ਹੈਗਾ ਤੁਹਾਡਾ ਬੜਾ ਹੀ ਪਿਆਰੇ ਜਿਹੇ print ਦਾ ਤੁਹਾਨੂੰ ਮਿਲੇਗਾ ਸੂਟ ਜੀ। ਨਾਲ ਤੁਹਾਨੂੰ ਮਿਲੇਗੀ ਸੈਲਫ print ਜਿਹੜੀ ਹੈਗੀ ਆ ਉਹ ਬਾਟਮ ਜੀ, ਬੂਟੀ ਵਾਲੀ ਬਾਟਮ ਮਿਲੇਗੀ ਜੀ ਡਿਜੀਟਲ print ਦੀ ਹੀ ਤੁਹਾਨੂੰ। ਲਓ ਜੀ, ਬਹੁਤ ਹੀ ਪਿਆਰੀ ਜਿਹੀ ਬੂਟੀ ਬਣੀ ਹੋਈ ਹੈ ਜੀ ਬਾਟਮ ਦੇ ਵਿੱਚ। ਬੜਾ ਹੀ ਪਿਆਰਾ ਜਿਹਾ ਤੁਹਾਡਾ ਜਿਹੜਾ ਹੈਗਾ ਉਹ ਸੂਟ ਹੈ ਰੈਡੀ ਹੋ ਜਾਣਾ ਜੀ। ਪ੍ਰਾਈਸ ਹੋਏਗਾ ਚੌਦਾਂ ਸੌ ਪੰਜਾਹ ਰੁਪਏ ਦੇ ਵਿੱਚ ਤੁਹਾਨੂੰ ਜਿਹੜਾ ਹੈਗਾ ਇਹ ਸੂਟ ਆ ਮਿਲ ਜਾਏਗਾ ਜੀ ਚੌਦਾਂ ਸੌ ਪੰਜਾਹ ਰੁਪਏ ਦੇ ਵਿੱਚ ਜੀ। ਸੇਮ ਤੁਸੀਂ ਦੋ ਪੀਸ ਆ ਜਿਹੜੇ ਸੇਮ ਪਿੰਕ ਸ਼ੇਡ ਦੇ ਵਿੱਚ ਵੀ ਸੇਮ ਤੁਸੀਂ ਦੋ ਪੀਸ ਆ ਜਿਹੜੇ ਉਹ ਲੈ ਸਕਦੇ ਹੋ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ ਫਰੋਜੀ ਕਲਰ। ਲਓ ਜੀ, ਬਹੁਤ ਹੀ ਪਿਆਰਾ ਜਿਹਾ ਸ਼ੇਡ ਹੈਗਾ ਜੀ। ਲਓ ਜੀ, ਬਹੁਤ ਹੀ ਪਿਆਰਾ ਜਿਹਾ print ਹੈ ਜੀ। ਪਿਓਰ cotrize ਹੋਏਗੀ ਜੀ, R TEX brand ਦੀ ਹੋਏਗੀ। ਨਾਲ ਤੁਹਾਨੂੰ ਮਿਲੇਗੀ ਜੀ ਡਿਜੀਟਲ print ਦੀ ਹੀ ਬਾਟਮ। ਲਓ ਜੀ, ਨਾਲ ਤੁਹਾਨੂੰ ਮਿਲੇਗੀ ਡਿਜੀਟਲ print ਦੀ ਬਾਟਮ ਜੀ। ਬਹੁਤ ਹੀ ਪਿਆਰਾ ਸਟਾਫ ਹੈਗਾ ਜੀ, ਕੋਈ ਕਲਰ ਕੋਈ ਬੁਰ ਕੁਛ ਨਹੀਂ ਆਏਗੀ ਜਿਸ ਦੇ ਉੱਪਰ। ਬਹੁਤ ਹੀ ਪਿਆਰਾ ਜਿਹਾ ਤੁਹਾਡਾ ਜਿਹੜਾ ਹੈਗਾ ਉਹ ਸੂਟ ਰੈਡੀ ਹੋ ਜਾਣਾ ਜੀ। ਲਓ ਜੀ, ਸੇਮ ਤੁਸੀਂ ਤਿੰਨ ਪੀਸ ਵੀ ਸੇਮ ਇਸ ਦੇ ਵਿੱਚ ਲੈ ਸਕਦੇ ਹੋ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ ਛੋਟੀ ਬੂਟੀ ਦਾ print ਆ ਗਿਆ ਜੀ। ਜਿਹੜੀਆਂ ਭੈਣਾਂ ਡਿਜੀਟਲ ਬਾਟਮ ਨਹੀਂ ਪਾਉਣਾ ਚਾਹੁੰਦੀਆਂ ਜੀ, ਸੈਲਫ print ਬਾਟਮ ਚਾਹੁੰਦੀਆਂ ਨੇ ਜੀ। ਲਓ ਜੀ, ਲਓ ਜੀ, ਬੜਾ ਹੀ ਪਿਆਰਾ ਜਿਹਾ ਸੋਬਰ ਜਿਹਾ print ਹੈਗਾ ਜੀ ਇਸ ਦਾ। ਲਓ ਜੀ, ਬਹੁਤ ਹੀ ਪਿਆਰਾ ਔਰ ਸੋਬਰ ਜਿਹਾ print ਹੈ ਜੀ। ਲਓ ਜੀ, ਨਾਲ ਤੁਹਾਨੂੰ ਮਿਲੇਗੀ ਸੈਲਫ print ਬਾਟਮ ਜੀ। ਲਓ ਜੀ, ਬਹੁਤ ਹੀ ਪਿਆਰੇ ਜੀ ਨਾਲ ਸੇਮ ਸੈਲਫ print ਤੁਹਾਨੂੰ ਮਿਲੇਗੀ ਬਾਟਮ ਜੀ। ਬਹੁਤ ਹੀ ਪਿਆਰਾ ਜਿਹਾ ਸਟਾਫ ਹੈਗਾ ਜੀ। ਬਹੁਤ ਹੀ ਪਿਆਰੀ ਜਿਹੀ ਲੁੱਕ ਦਾ ਤੁਹਾਡਾ ਸੂਟ ਆ ਜਿਹੜਾ ਉਹ ਰੈਡੀ ਹੋ ਜਾਣਾ ਜੀ। ਚੈੱਕ ਕਰ ਲਓ। ਨਾਲ ਜੇਕਰ ਤੁਸੀਂ ਦੁਪੱਟਾ ਅਟੈਚ ਕਰਵਾਉਣਾ ਚਾਹੁੰਦੇ ਹੋ ਤਾਂ ਨਾਲ ਤੁਸੀਂ ਦੁਪੱਟਾ ਵੀ ਅਟੈਚ ਕਰਵਾ ਸਕਦੇ ਹੋ ਜੀ। ਲਓ ਜੀ, ਖੁੱਲਾ ਡੁੱਲਾ ਤੁਹਾਨੂੰ ਮਿਲੇਗਾ ਚਨੌਨ ਦਾ ਦੁਪੱਟਾ ਹੋਏਗਾ ਜੀ। ਖੁੱਲਾ ਡੁੱਲਾ ਚਨੌਨ ਦਾ ਦੁਪੱਟਾ ਹੋਏਗਾ ਜੀ। ਬੜਾ ਹੀ ਪਿਆਰਾ ਜਿਹਾ ਦੁਪੱਟਾ ਹੈਗਾ। ਨਾਲ ਜੇਕਰ ਤੁਸੀਂ ਦੁਪੱਟਾ ਅਟੈਚ ਕਰਵਾਉਣਾ ਚਾਹੁੰਦੇ ਹੈਗੇ ਹੋ ਤਾਂ ਨਾਲ ਤੁਸੀਂ ਦੁਪੱਟਾ ਵੀ ਅਟੈਚ ਕਰਵਾ ਸਕਦੇ ਹੋ ਜੀ। ਜੇਕਰ ਕੱਲਾ ਸੂਟ ਬਾਈ ਕਰਨਾ ਚਾਹੁੰਦੇ ਹੋ ਤਾਂ ਕੱਲਾ ਸੂਟ ਵੀ ਬਾਈ ਕਰ ਸਕਦੇ ਹੋ ਜੀ। ਚੌਦਾਂ ਸੌ ਪੰਜਾਹ ਰੁਪਏ ਦਾ ਸੂਟ ਹੋਏਗਾ ਜੀ। ਚੌਦਾਂ ਸੌ ਪੰਜਾਹ ਰੁਪਏ ਦਾ ਸੂਟ ਹੋਏਗਾ ਜੀ। ਲਓ ਜੀ, ਤਿੰਨ ਸੌ ਰੁਪਏ ਦਾ ਦੁਪੱਟਾ ਹੋਏਗਾ। ਸੇਮ ਤੁਹਾਨੂੰ ਦੋ ਪੀਸ ਆ ਜਿਹੜੇ ਇਸ ਵਿੱਚ ਮਿਲ ਜਾਣਗੇ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ ਫਰੋਜੀ ਕਲਰ।
ਛੋਟੀ ਬੂਟੀ ਦਾ ਪ੍ਰਿੰਟ ਹੋਏਗਾ ਜੀ। ਲਓ ਜੀ, ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਹੈਗਾ ਜੀ। ਨਾਲ ਤੁਹਾਨੂੰ ਮਿਲੇਗੀ ਜੀ ਸੈਲਫ print same colour ਦੀ ਬਾਟਮ ਜੀ। ਲਓ ਜੀ, cotrize ਦੀ ਸੈਲਫ print same colour ਦੀ ਬਾਟਮ ਮਿਲੇਗੀ ਜੀ। ਬਹੁਤ ਹੀ ਪਿਆਰਾ ਜਿਹਾ ਪੀਸ ਹੈਗਾ ਜੀ ਤੁਹਾਡਾ। ਨਾਲ ਜੇਕਰ ਤੁਸੀਂ ਦੁਪੱਟਾ ਅਟੈਚ ਕਰਵਾਉਣਾ ਚਾਹੁੰਦੇ ਹੈਗੇ ਤਾਂ ਤੁਸੀਂ ਕਰਵਾ ਸਕਦੇ ਹੋ ਜੀ। ਰਾਮਟੈਕਸ ਬ੍ਰਾਂਡ ਦਾ ਹੋਏਗਾ ਜੀ। ਲਓ ਜੀ, ਸੇਮ ਤੁਹਾਨੂੰ ਦੋ ਪੀਸ ਆ ਜਿਹੜੇ ਉਹ ਮਿਲ ਜਾਣਗੇ ਜੀ। ਸੇਮ ਤੁਹਾਨੂੰ ਦੋ ਪੀਸ ਆ ਜਿਹੜੇ ਉਹ ਮਿਲ ਜਾਣਗੇ ਜੀ। ਲਓ ਜੀ, ਨੈਕਸਟ ਜੋ ਤੁਹਾਨੂੰ ਮਿਲਣਗੇ ਜੀ ਯੈਲੋ ਕਲਰ ਦੇ ਪੀਸ। ਲਓ ਜੀ, ਬਹੁਤ ਹੀ ਪਿਆਰਾ ਪ੍ਰਿੰਟ ਹੈ ਜੀ। ਯੈਲੋ ਕਲਰ ਦਾ ਪ੍ਰਿੰਟ ਹੋਏਗਾ, ਨਾਲ ਤੁਹਾਨੂੰ ਸੈਲਫ print ਮਿਲੇਗੀ ਬਾਟਮ ਜੀ। ਲਓ ਜੀ, ਨਾਲ ਤੁਹਾਨੂੰ ਮਿਲੇਗੀ ਸੈਲਫ print ਬਾਟਮ ਜੀ। ਲਓ ਜੀ, ਸੇਮ ਕਲਰ ਦੀ ਸੈਲਫ print ਹੋਏਗੀ ਬਾਟਮ ਜੀ। cotrize ਦੀ ਬਾਟਮ ਹੀ ਹੋਏਗੀ, ਨਾਲ ਸਾਰਿਆਂ ਦੇ ਬਾਟਮ ਵੀ cotrize ਦੀ ਹੋਏਗੀ ਜੀ। ਨਾਲ ਦੁਪੱਟਾ ਅਟੈਚ ਕਰਵਾਉਣਾ ਚਾਹੁੰਦੇ ਹੋ ਤਾਂ ਅਸੀਂ ਤੁਹਾਨੂੰ ਦੁਪੱਟਾ ਅਟੈਚ ਕਰ ਦਿਆਂਗੇ ਜੀ। ਯੈਲੋ ਕਲਰ ਦਾ ਜੀ, ਸੇਮ ਕਲਰ ਆ ਜਿਹੜਾ ਇਸ ਦੇ ਨਾਲ ਮੈਚ ਹੋ ਰਿਹਾ ਜੀ। ਸੇਮ ਕਲਰ ਦਾ ਤੁਹਾਨੂੰ ਦੁਪੱਟਾ ਮਿਲੇਗਾ। ਤਿੰਨ ਸੌ ਰੁਪਏ ਦਾ ਦੁਪੱਟਾ ਹੋਏਗਾ। ਜੇਕਰ ਤੁਸੀਂ ਲੈਣਾ ਚਾਹੁੰਦੇ ਹੋ ਤਾਂ ਲੈ ਸਕਦੇ ਹੋ ਜੀ। ਸਕਰੀਨਸ਼ਾਟ ਲੈ ਕੇ WhatsApp number ਉੱਪਰ ਸੈਂਡ ਕਰ ਸਕਦੇ ਹੋ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਬਹੁਤ ਹੀ ਪਿਆਰਾ ਜਿਹਾ ਕਲਰ ਹੈਗਾ ਜੀ, ਮੋਸਟ ਫੇਵਰੇਟ ਕਲਰ ਹੈ ਜੀ, ਹੌਟ ਪਿੰਕ ਕਲਰ। ਲਓ ਜੀ, ਬਹੁਤ ਹੀ ਸੋਹਣਾ ਪ੍ਰਿੰਟ ਹੈਗਾ ਜੀ। ਨਾਲ ਤੁਹਾਨੂੰ ਮਿਲੇਗੀ ਸੈਲਫ print ਬਾਟਮ ਜੀ। ਲਓ ਜੀ, ਨਾਲ ਤੁਹਾਨੂੰ ਮਿਲੇਗੀ ਸੈਲਫ print ਬਾਟਮ ਹੋਏਗੀ ਜੀ। ਨਾਲ ਜੇਕਰ ਤੁਸੀਂ ਦੁਪੱਟਾ ਅਟੈਚ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਕਰਵਾ ਸਕਦੇ ਹੋ ਜੀ। ਖੁੱਲੇ ਡੁੱਲੇ ਦੁਪੱਟੇ ਮਿਲਣਗੇ ਜੀ ਤੁਹਾਨੂੰ। ਚੌਦਾਂ ਸੌ ਪੰਜਾਹ ਰੁਪਏ ਦਾ ਤੁਹਾਨੂੰ ਮਿਲੇਗਾ ਸੂਟ ਜੀ। ਕੁਝ ਪੀਸ ਰਹਿ ਗਏ ਸੀ ਜੀ। ਲਓ ਜੀ, ਨੈਕਸਟ ਤੁਹਾਨੂੰ ਮਿਲੇਗਾ ਜੀ mouse grey colour. Mouse grey colour ਦਾ ਤੁਹਾਨੂੰ ਮਿਲੇਗਾ ਪੀਸ ਜੀ। ਲਓ ਜੀ, ਨਾਲ ਤੁਹਾਨੂੰ ਮਿਲੇਗੀ ਸੈਲਫ print ਬਾਟਮ। ਲਓ ਜੀ, ਐਦਾਂ ਜਿਹੜਾ ਹੈਗਾ ਤੁਹਾਨੂੰ ਕੰਪਲੀਟ ਸੂਟ ਮਿਲੇਗਾ ਜੀ। ਚੌਦਾਂ ਸੌ ਪੰਜਾਹ ਰੁਪਏ ਦੇ ਵਿੱਚ ਤੁਹਾਨੂੰ ਮਿਲ ਜਾਣਾ ਜੀ ਕੰਪਲੀਟ ਸੂਟ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਸੈਲਫ print ਬਾਟਮ ਦੇ ਨਾਲ ਵੀ ਤੁਹਾਨੂੰ ਉਹ ਡਿਜ਼ਾਈਨ ਮਿਲ ਜਾਣਾ ਹੈ ਜੀ। ਲਓ ਜੀ, ਇਹ ਵਾਲਾ ਡਿਜ਼ਾਈਨ ਤੁਹਾਨੂੰ ਸੈਲਫ print ਬਾਟਮ ਨਾਲ ਵੀ ਮਿਲ ਜਾਣਾ। ਜਿਹੜੀਆਂ ਭੈਣਾਂ ਡਿਜੀਟਲ print ਨਹੀਂ ਪਾਉਣਾ ਚਾਹੁੰਦੀਆਂ ਜੀ, ਸੈਲਫ print ਨਾਲ ਵੀ ਮਿਲ ਜਾਏਗਾ ਤੁਹਾਨੂੰ ਮਸਟਰਡ ਸ਼ੇਡ ਦਾ ਸੂਟ। ਲਓ ਜੀ, ਇਹ ਵਾਲਾ ਸੂਟ ਤੁਹਾਨੂੰ ਮਸਟਰਡ ਸ਼ੇਡ ਦਾ ਜਿਹੜਾ ਹੈਗਾ cotrize ਦਾ ਮਿਲੇਗਾ ਜੀ, ਸੈਲਫ print ਬਾਟਮ ਦੇ ਨਾਲ। ਪ੍ਰਾਈਸ ਹੋਏਗਾ ਚੌਦਾਂ ਸੌ ਪੰਜਾਹ ਰੁਪਏ ਜੀ। ਚੌਦਾਂ ਸੌ ਪੰਜਾਹ ਰੁਪਏ ਦੇ ਵਿੱਚ ਨਾਲ ਜੇਕਰ ਤੁਸੀਂ ਦੁਪੱਟਾ ਅਟੈਚ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਕਰਵਾ ਸਕਦੇ ਹੋ ਜੀ। ਲਓ ਜੀ, ਯੈਲੋ ਸ਼ੇਡ ਦਾ, ਕਿਉਂਕਿ ਇਸ ਦੇ ਨਾਲ ਦੇ ਦੁਪੱਟੇ ਆਪਣੇ ਕੋਲੇ ਕਾਫੀ ਕੁਆਂਟੀਟੀ ਦੇ ਵਿੱਚ ਹੈਗੇ ਨੇ ਜੀ।
ਲਓ ਜੀ, ਖੁੱਲਾ ਡੁੱਲਾ ਦੁਪੱਟਾ ਹੋਏਗਾ ਜੀ, ਚਿਨੌਨ ਦਾ ਦੁਪੱਟਾ ਹੋਏਗਾ ਜੀ। ਸੈਮੀ ਫਾਰਮਲ ਤੁਹਾਡੇ ਪੂਰੇ ਸੋਹਣੇ ਸੂਟ ਆ ਜਿਹੜੇ ਉਹ ਰੈਡੀ ਹੋ ਜਾਣੇ ਆ ਜੀ। R TEX brand ਦੇ ਹੋਣਗੇ। ਐਦਾਂ ਸਕਰੀਨਸ਼ਾਟ ਲੈ ਕੇ WhatsApp number ਉੱਪਰ ਸੈਂਡ ਕਰ ਸਕਦੇ ਹੋ ਜੀ, ਜਿਹੜੀਆਂ ਵੀ ਭੈਣਾਂ ਬੁਕਿੰਗ ਕਰਨਾ ਚਾਹੁੰਦੀਆਂ ਨੇ ਜੀ। ਅੱਜ ਵਾਲੀ ਜਿਹੜੀ ਵੀਡੀਓ ਸੀਗੀ ਜੀ, ਉਹ ਕੋਟਰਾਈ ਦੇ ਸੂਟਾਂ ਦੇ ਉੱਪਰ ਸੀ। ਨੈਕਸਟ ਵੀਡੀਓ ਜਿਹੜੀ ਉਹ ਕੱਟ ਪੀਸਾਂ ਦੇ ਉੱਪਰ ਹੋਏਗੀ। ਰਾਮਟੈਕਸ ਪਲੱਸ R TEX ਦੇ ਕਰੇਪ ਦੇ ਤੁਹਾਨੂੰ ਪਾਰਟੀ ਵੀਅਰ ਔਰ ਪਲੱਸ ਜਿਹੜੇ ਹੈਗੇ ਔਰਗੈਂਜ਼ਾ ਔਰ ਬਰਬਰੀ ਦੇ ਪਾਰਟੀ ਵੀਅਰ ਸੂਟ ਵੀ ਤੁਹਾਨੂੰ ਮਿਲਣਗੇ ਜੀ ਰਾਮਟੈਕਸ ਦੇ। ਅੱਜ ਦੀ ਜਿਹੜੀ ਵੀਡੀਓ ਸੀ ਜਿਹੜੀ ਆਪਣੀ, ਆਪਾਂ ਇੱਥੇ ਹੀ ਖਤਮ ਕਰਨ ਲੱਗੇ ਹਾਂ ਜੀ। ਜਿਹੜੀਆਂ ਭੈਣਾਂ ਮੇਰੇ ਚੈਨਲ ਤੇ ਪਹਿਲੀ ਵਾਰ ਆਈਆਂ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਔਰ ਨੋਟੀਫਿਕੇਸ਼ਨ ਵਾਲਾ ਬਟਨ we on ਕਰ ਲੈਣਾ, ਤਾਂ ਜੋ ਤੁਹਾਨੂੰ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਸਕੇ ਤੇ ਤੁਸੀਂ ਆਪਣੇ ਲਈ ਸੋਹਣੇ ਸੋਹਣੇ ਸੂਟ ਆ ਜਿਹੜੇ ਉਹ ਬਾਈ ਕਰ ਸਕੋ ਜੀ। ਮੇਰੀ ਵੀਡੀਓ ਦੇਖਣ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਜੀ।